ਇੱਕ ਬਾਈ ਜਿਹੜੀ ਜੂੰ ਦੀ ਬਿਮਾਰੀ ਕਹਿੰਦੇ ਹੁੰਦੇ ਆ, ਉਹ ਕੀ ਆ ਅਸਲ 'ਚ?
ਹਾਂਜੀ ਹਾਂਜੀ, ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ। ਦੇਖੋ ਜਿਵੇਂ ਆ ਫਿਸ਼ ਦੇ ਉੱਪਰ ਦਿਖ ਰਹੀ ਹੈ ਤੁਹਾਨੂੰ, ਠੀਕ ਹੈ, ਇਹਦੀ ਸਕਿਨ ਦੇ ਵਿੱਚ
ਜੀ।
ਤੁਸੀਂ ਆਪਣਾ ਬੱਚਾ ਤੁਹਾਡੇ ਕੋਲੇ ਪੈਦਾ ਹੋਊਗਾ, ਮਤਲਬ ਕਿ ਤੁਸੀਂ ਬੱਚਾ ਬਾਹਰੋਂ ਵੀ ਲਿਆਇਆ ਤਾਂ ਤੁਹਾਡੇ ਕੋਲ ਸਟਾਕ ਹੋਊਗਾ।
ਹਾਂਜੀ
ਜਦੋਂ ਤੁਸੀਂ ਵੱਡਾ ਮਾਲ ਕਢਾਤਾ ਤਾਂ ਤੁਹਾਡੇ ਕੋਲ ਨਾਲ ਦੂਸਰਾ ਪੌਂਡ ਦੇ ਵਿੱਚ ਦੁਬਾਰਾ ਪਾਉਣ ਨੂੰ ਸੀਡ ਤੁਹਾਡੇ ਕੋਲ ਅਵੇਲੇਬਲ ਹੋਵੇ, ਠੀਕ ਆ।
ਹਾਂਜੀ
ਉਹ ਉਸ ਤੋਂ ਬਾਅਦ ਫਿੰਗਰਲਿੰਗ ਹੋ ਜਾਂਦਾ ਸਾਈਜ਼, ਜਾਂ 60 ਗ੍ਰਾਮ 100 ਗ੍ਰਾਮ ਤੱਕ ਪੀਸ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਰਹਿੰਦਾ, ਇਹਦੇ ਵਿੱਚ ਇਹ ਆਂਦਾ, ਇਹਦੀਆਂ ਆਉਂਦੀਆਂ ਨੇ 6 ਤਰ੍ਹਾਂ ਦੀਆਂ ਕਿਸਮਾਂ।
ਹਾਂਜੀ
ਇੱਕ ਤਾਂ ਪਾਣੀ ਦੀ ਲੇਅਰ ਦੇ ਉੱਪਰ ਰਹਿਣ ਵਾਲੀ ਹੁੰਦੀ ਆ, ਸਿਲਵਰ ਕਾਰਪ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ,
ਇੱਕ ਕਤਲਾ ਹੁੰਦੀ ਆ ਜਿਹੜੀ ਇਹ ਪਾਣੀ ਦੀ ਉੱਪਰਲੀ ਲੇਅਰ 'ਚ ਰਹਿੰਦੀਆਂ ਨੇ।
ਠੀਕ ਹੈ ਜੀ,
ਦੋ ਨਸਲਾਂ ਨੇ ਜਿਹੜੀਆਂ, ਇੱਕ ਰੋਹੂ, ਇੱਕ ਗਰਾਸ ਕਾਰਪ, ਇਹ ਸੈਂਟਰ ਦੇ ਵਿੱਚ ਰਹਿੰਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਦੋ ਨਸਲਾਂ ਹੈਗੀਆਂ ਨੇ ਜਿਹੜੀਆਂ ਗੋਲਡਨ ਤੇ ਮਰਾਕ, ਇਹ ਬਿਲਕੁਲ ਬਾਟਮ ਦੇ ਨੀਚੇ ਰਹਿੰਦੀਆਂ ਨੇ।
ਓਕੇ ਜੀ,
ਵੀ ਉਹਨੂੰ ਜੂੰ ਪੈ ਗਈ, ਕੋਈ ਬਿਮਾਰੀ ਆ ਗਈ, ਤਾਂ ਜਦੋਂ ਕੋਈ ਬਿਮਾਰੀ ਆ ਜਾਂਦੀ ਆ, ਪਹਿਲਾਂ ਆਪਾਂ ਖਾਣਾ ਪੀਣਾ ਬੰਦ ਕਰਦੇ ਹਾਂ, ਠੀਕ ਆ, ਤਾਂ ਆਪਾਂ ਉਹਨੂੰ ਰੋਕ ਨਹੀਂ ਸਕਦੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਮਿੱਤਰੋ, ਅੱਧਿਆਂ ਨੂੰ ਤਾਂ ਸਿਆਣ ਆ ਗਈ ਹੋਣੀ ਤੇ ਬਾਕੀਆਂ ਨੂੰ ਜਾਣੀ ਕਰਾ ਦਿੰਦੇ ਆਪਾਂ, ਹਨਾ। ਇਹ ਬਾਈ ਉਹ ਹੈ ਜਿਨ੍ਹਾਂ ਦੀ ਪਿੱਛੇ ਪਹਿਲਾਂ ਵੀਡੀਓ ਵਾਇਰਲ ਹੋਈ ਹੈ ਇੱਕ ਬਹੁਤ ਜ਼ਿਆਦਾ ਨਿਸ਼ਾਨੇ ਵਾਲੀ। ਮੱਛੀ ਧਰ ਕੇ ਐ, ਉਹ ਪਲਾਸਟਿਕ ਦੀ ਮੱਛੀ ਹੈ, ਠੀਕ ਹੈ ਜੀ, ਦੂਜੀ ਨਾ ਸਮਝੋ, ਦੂਸਰੀ ਧਰ ਕੇ ਨਿਸ਼ਾਨੇ ਲਾ ਕੇ। ਇਹ ਅਸਲ ਰੁਜ਼ਗਾਰ ਦੇ ਨਾਲ ਨਾਲ ਬਾਈ ਉਹ ਕੰਮ ਕਰਨਾ ਪੈਂਦਾ ਮੈਨੂੰ ਲੱਗਦਾ ਨਾ ਭਜਾਉਣ ਵਾਸਤੇ। ਉਹ ਤਾਂ ਕਰਕੇ ਆ, ਕੋਈ ਐ ਨਹੀਂ ਹੈਗਾ ਵੀ ਹਨਾ ਆਪਾਂ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਮਾਰਾ ਕਰਦੇ ਆ। ਤੇ ਬਾਈ ਨਾਲ ਮਿਲਾਉਂਦੇ ਆ, ਬਾਈ ਲੱਖਾ ਆਪਣੇ ਨਾਲ, ਤੇ ਇਹਨਾਂ ਦਾ ਫਿਸ਼ ਫਾਰਮ ਹੈਗਾ, ਬਹੁਤ ਘੈਂਟ ਨੌਲੇਜ ਆ ਬਾਈ ਨੂੰ, ਵਧੀਆ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ ਸਾਰੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ, ਪਤਾ ਤੇ ਫਾਰਮ ਦਾ ਦੱਸ ਦਿਓ ਵੀ ਕਿੱਥੇ ਜੀ।
ਮੇਰਾ ਨਾਮ ਬਾਈ ਜੀ ਲਖਵੀਰ ਸਿੰਘ, ਲੱਖਾ ਵੀ ਕਹਿ ਦਿੰਦੇ ਨੇ। ਮੇਰਾ ਪਿੰਡ ਜੋਗਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਪਰ ਜਿਹੜਾ ਮੇਰਾ ਫਾਰਮ ਆ, ਫਿਸ਼ ਫਾਰਮ ਕਰਦਾ, ਇਹ ਗਾਗੋਵਾਲ ਪਿੰਡ ਦੇ ਵਿੱਚ ਰਹਿ ਜਾਂਦਾ। ਗਾਗੋਵਾਲ ਤੇ ਮਾਖੇ ਦੇ ਸੰਧ ਦੇ ਵਿੱਚ ਇਹ ਫਾਰਮ ਪੈਂਦਾ ਮੇਰਾ ਜਿਹੜਾ।
ਅੱਛਾ ਬਾਈ, ਇੱਕ ਪਿੱਛੇ ਜਿਹੜੀ ਆਪਣੀ ਹੁਣ ਵੀਡੀਓ ਵਾਇਰਲ ਹੋਈ ਆ ਕਿੰਨੀ ਜ਼ਿਆਦੇ ਹੈ ਨਾ, ਹੁਣ ਆਪਣਾ ਮੱਛੀ ਵਾਲਾ ਕੰਮ ਹੈ ਤੇ ਇਹਦਾ ਕੀ ਕੰਮ ਆ ਗਿਆ ਇੱਥੇ ਫਿਰ ਹੁਣ?
ਇਹਦਾ ਬਾਈ ਜੀ ਅਸੀਂ ਜਿਹੜੇ ਮਤਲਬ ਕਿ ਆਪਣੇ ਮੱਛੀਖੋਰ ਜਾਨਵਰ ਹੁੰਦੇ ਨੇ, ਜਿਹੜੇ ਕਿ ਆਪਣੀ ਮੱਛੀ ਨੂੰ ਖਾਂਦੇ ਨੇ, ਠੀਕ ਆ, ਬਗਲੇ ਹੋਏ ਕਈ ਤਰ੍ਹਾਂ ਦੇ ਜਾਨਵਰ ਨੇ ਜਿਹੜੇ ਆ ਕੇ ਪੌਂਡ ਦੇ ਉੱਪਰ ਮੱਛੀ ਨੂੰ ਖਾ ਜਾਂਦੇ ਨੇ।
ਹਾਂ ਹਾਂ, ਠੀਕ ਹੈ ਬਾਈ।
ਤਾਂ ਸਿਰਫ ਅਸੀਂ ਇੱਕ ਉਹਨਾਂ ਦੇ ਇਹ ਡਰਾਉਣ ਵਾਸਤੇ, ਜਿਵੇਂ ਦੂਰ ਬੈਠਾ ਆਪਾਂ ਤੋਂ ਕੋਈ ਰੋਲਾ ਡਲਾ ਵੀ ਨਹੀਂ ਵੱਜਦਾ ਐਡੀ ਦੂਰ, ਕਿਉਂਕਿ 2 ਕਿੱਲਿਆਂ ਦਾ ਪੌਂਡ ਆ, ਐਡੀ ਦੂਰ ਨਹੀਂ ਪਹੁੰਚਦਾ, ਤਾਂ ਇਹਦੇ ਨਾਲ ਇੱਕ ਪੜਾਕਾ ਪੈ ਕੇ, ਠੀਕ ਆ, ਉਹ ਆਵਾਜ਼ ਨਾਲ ਡਰ ਜਾਂਦੇ ਨੇ ਤੇ ਉੱਡ ਜਾਂਦੇ ਨੇ।
ਹੂੰ, ਹਾਂ, ਉੱਤੋਂ ਦੀ ਗੇੜਾ ਵੀ ਬਹੁਤ ਔਖਾ ਨਾ। ਹੈ। ਹੂੰ, ਠੀਕ ਹੈ ਜੀ।
ਇਹਦਾ ਮੇਨ ਇਹੀ ਆ ਸਾਡੇ ਫਾਰਮ ਤੇ ਰੱਖਣ ਦਾ ਵੀ, ਠੀਕ ਆ, ਅਸੀਂ ਪੰਛੀਆਂ ਨੂੰ ਇਹਦੇ ਨੂੰ ਡਰਾ ਦਿੰਦੇ ਹਾਂ, ਡਰ ਕੇ ਪੰਛੀ ਨਹੀਂ ਬਹਿੰਦਾ।
ਹੂੰ ਹੂੰ, ਠੀਕ ਹੈ ਬਾਈ, ਠੀਕ। ਹਾਂ, ਇਹਦੇ ਨਾਲ ਚੱਲ ਬਚਤ ਹੋਈ ਜਾਂਦੀ ਹੈ ਨਾ।
ਹਾਂਜੀ ਹਾਂਜੀ, ਬਸ
ਕਈਆਂ ਨੇ ਜਿਹੜੇ ਮਤਲਬ ਤਾਗਿਆਂ ਵਾਲਾ ਕੰਮ ਹੁੰਦਾ, ਕਈਆਂ ਨੇ ਤਾਗਿਆਂ ਵਾਲਾ ਕੰਮ ਕਰਿਆ ਹੁੰਦਾ, ਉੱਥੇ ਤਾਗਾ ਵੀ ਲਾਇਆ ਹੋਇਆ ਜੀ।
ਧਾਗਾ ਵੀ ਲਾ ਰੱਖਿਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਅੱਛਾ ਬਾਈ, ਹੁਣ ਤੁਸੀਂ ਘਰੇ ਪਹਿਲਾਂ ਖੇਤੀ ਵਗੈਰਾ ਦਾ ਕਰਦੇ ਹੋ?
ਹਾਂਜੀ ਹਾਂਜੀ, ਪਹਿਲਾਂ ਆਪਾਂ ਜਿਵੇਂ ਆਮ ਆਪਾਂ ਜ਼ਿਮੀਂਦਾਰ ਖੇਤੀ ਜ਼ਮੀਨਾਂ ਵਾਲੇ ਹਾਂ, ਆਪਾਂ ਖੇਤੀ ਕਰਦੇ ਹਾਂ, ਅਤੇ ਮੈਂ ਇਸ ਤੋਂ ਹਟ ਕੇ ਕਰਨਾ ਚਾਹੁੰਦਾ ਸੀਗਾ ਕਿ ਮੈਨੂੰ ਇਹਦੇ ਵਿੱਚ ਆ ਕੇ ਬਹੁਤ ਵਧੀਆ ਲੱਗਿਆ, ਕੰਮ ਬਹੁਤ ਜ਼ਿਆਦਾ ਚੰਗਾ ਗਾ, ਇੰਟਰਸਟ ਸੀਗਾ ਕੁਛ ਇਹਦੇ ਬਾਰੇ।
ਹਾਂਜੀ। ਹਾਂ। ਹੂੰ। ਇੰਟਰਸਟ ਸੀਗਾ ਤੁਹਾਨੂੰ?
ਮੈਂ ਪੜ੍ਹਿਆ ਵੀ, ਯੂਨੀਵਰਸਿਟੀ ਦੇ ਵਿੱਚ ਵੀ ਜਾਂਦਾ ਰਿਹਾ ਮੈਂ, ਕਲਾਸਾਂ ਵੀ ਲਾਈਆਂ ਨੇ, ਅਤੇ ਤਾਂ ਕਰਕੇ ਫਿਰ ਪ੍ਰੋਪਰ ਇਸ ਲਾਈਨ ਦੇ ਵਿੱਚ ਮੈਂ ਇਸਨੂੰ ਅੱਗੇ ਹੋਰ ਵੀ ਵਧਾ ਰਿਹਾ ਇਹਨੂੰ ਅੱਗੇ।
ਹੂੰ। ਠੀਕ ਹੈ ਬਾਈ।
ਇਹਦਾ ਇੱਕ ਵਾਰ ਆਪਣਾ ਹੁਣ ਇਹ ਆਪਣਾ 2.5 ਕਿੱਲੇ ਨੇ।
ਅੱਛਾ ਜੀ। ਇਹ ਹੁਣ ਕਿੰਨਾ ਏਰੀਆ ਬਾਈ?
ਇਹ ਇੱਕ ਵਾਰ ਆਪਾਂ ਟਰਾਇਲ ਹੀ ਸੀਗਾ ਵੀ ਆਪਾਂ ਇਹ 'ਚ ਸਕਸੈਸ ਹੋ ਸਕਦੇ ਹਾਂ, ਵੀ ਪਹਿਲਾਂ ਜ਼ਿਆਦਾ ਵੱਡਾ ਕੰਮ ਕਰਨ ਨਾਲੋਂ ਪਹਿਲਾਂ ਆਪਾਂ ਛੋਟਾ ਜਿਹਾ ਕੰਮ ਕਰਕੇ ਸ਼ੁਰੂ ਕਰਕੇ ਦੇਖਿਆ ਇੱਕ ਵਾਰ।
ਹਾਂਜੀ, ਹੁਣ ਇਹ ਸਹੀ ਰਿਹਾ ਆਪਣਾ।
ਹਾਂ, ਇਹ ਆਪਾਂ ਨੂੰ ਬਹੁਤ ਵਧੀਆ ਪ੍ਰੋਫਿਟ ਆ।
ਅੱਛਾ ਜੀ। ਇਹਨੂੰ ਟਾਈਮ ਕਿੰਨਾ ਹੋ ਗਿਆ ਬਾਈ?
ਇਹਨੂੰ ਆਪਾਂ ਨੂੰ 1 ਸਾਲ ਹੋਇਆ ਜੀ, ਸਾਲ ਹੋ ਗਿਆ।
ਸਾਲ ਪੂਰਾ ਹੋ ਗਿਆ। ਤੇ ਸਾਲ ਦੇ ਵਿੱਚ ਆਪਣਾ ਵਧੀਆ ਪ੍ਰੋਫਿਟ ਨਿਕਲਿਆ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਠੀਕ ਹੈ ਬਾਈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਈ, ਜਿਹੜੀ ਮੇਨ ਚੀਜ਼ ਆ ਗਈ ਵੀ ਇਹਦੇ ਵਿੱਚ ਆਪਾਂ ਪਾਉਣੇ ਕੀ ਆ ਤੇ ਉਹਨੂੰ ਕਿਵੇਂ ਕੱਢਦੇ ਆ। ਹੁਣ ਪਾਉਣ ਵਾਲੀ ਜਿਵੇਂ ਵੀ ਕਿਸਮਾਂ ਦੀ ਗੱਲ ਕਰ ਲਈਏ ਆਪਾਂ, ਵੀ ਕਿਹੜੀ ਕਿਸਮ ਚੋਂ ਵਧੀਆ ਪ੍ਰੋਫਿਟ ਨਿਕਲਦਾ ਤੇ ਕਿਵੇਂ ਪਾਈ ਦੀ ਆ?
ਇਹਦੇ ਵਿੱਚ ਬਈ ਇਹ ਚੀਜ਼ ਨਹੀਂ ਆ ਜਾਂਦੀ ਵੀ ਕਿਹੜੀ ਕਿਸਮ ਪ੍ਰੋਫਿਟ ਦਿੰਦੀ ਆ।
ਹਾਂਜੀ।
ਇਹਦੇ ਵਿੱਚ ਇਹ ਆ ਜਾਂਦਾ, ਇਹਦੀਆਂ ਆਉਂਦੀਆਂ ਨੇ 6 ਤਰ੍ਹਾਂ ਦੀਆਂ ਕਿਸਮਾਂ।
ਹਾਂਜੀ।
ਇੱਕ ਤਾਂ ਪਾਣੀ ਦੀ ਲੇਅਰ ਦੇ ਉੱਪਰ ਰਹਿਣ ਵਾਲੀ ਹੁੰਦੀ ਆ, ਸਿਲਵਰ ਕਾਰਪ ਕਹਿ ਦਿੰਦੇ ਆਪਾਂ।
ਹਾਂਜੀ।
ਇੱਕ ਕਤਲਾ ਹੁੰਦੀ ਆ, ਜਿਹੜੀ ਇਹ ਪਾਣੀ ਦੀ ਉੱਪਰਲੀ ਲੇਅਰ 'ਚ ਰਹਿੰਦੀਆਂ ਨੇ।
ਹਾਂਜੀ। ਠੀਕ ਹੈ ਜੀ।
ਦੋ ਨਸਲਾਂ ਨੇ ਜਿਹੜੀਆਂ, ਇੱਕ ਰੋਹੂ, ਇੱਕ ਗਰਾਸ ਕਾਰਪ, ਇਹ ਸੈਂਟਰ ਦੇ ਵਿੱਚ ਰਹਿੰਦੀ ਆ।
ਠੀਕ ਹੈ ਜੀ।
ਤੇ ਦੋ ਨਸਲਾਂ ਹੈਗੀਆਂ ਨੇ ਜਿਹੜੀਆਂ ਗੋਲਡਨ ਤੇ ਮਰਾਕ, ਇਹ ਬਿਲਕੁਲ ਬਾਟਮ ਦੇ ਨੀਚੇ ਰਹਿੰਦੀਆਂ ਨੇ।
ਠੀਕ ਹੈ ਜੀ। ਓਕੇ ਜੀ।
ਇਹਨਾਂ ਨੂੰ ਆਪਾਂ ਇਹਨੂੰ ਮਿਕਸ ਕਲਚਰ ਕਹਿੰਦੇ ਨੇ।
ਠੀਕ ਹੈ ਜੀ।
ਇਹ 6 ਦੀਆਂ 6 ਨਸਲਾਂ, 6 ਨਹੀਂ ਤਾਂ ਆਪਣੇ ਸਿਲਵਰ ਕਾਰਪ ਘੱਟ ਮਿਲਦੀ ਆ, 5 ਨਸਲਾਂ ਤਾਂ ਆਪਣੇ ਫਾਰਮਰ ਨੂੰ ਰੱਖਣੀਆਂ ਚਾਹੀਦੀਆਂ ਨੇ।
ਹੂੰ। ਠੀਕ ਹੈ ਜੀ।
ਇਹਦਾ ਰੱਖਣ ਦਾ ਫਾਇਦਾ ਇਹ ਆ ਵੀ ਜਦੋਂ ਆਪਾਂ ਇਹਨਾਂ ਨੂੰ ਫੀਡ ਦਿੰਦੇ ਹਾਂ, ਫੀਡਿੰਗ ਕਰਦੇ ਆ, ਤਾਂ ਸਭ ਤੋਂ ਪਹਿਲਾਂ ਉੱਪਰਲੀ ਮੱਛੀ ਖਾ ਲੈਂਦੀ ਆ, ਫਿਰ ਦੂਆ ਸੈਂਟਰ 'ਤੇ ਚੱਲ ਜਾਂਦੀ ਆ, ਫਿਰ ਸੈਂਟਰ ਵਾਲੀ ਖਾ ਲੈਂਦੀ ਆ, ਜਿਹੜੀ ਲਾਸਟ 'ਤੇ ਬਚ ਜਾਂਦੀ ਆ ਬੋਟਮ 'ਤੇ, ਉਹ ਆਪਣੀ ਨੀਚੇ ਵਾਲੀ ਨਸਲ ਖਾ ਜਾਂਦੀ।
ਹਾਂਜੀ। ਹਾਂਜੀ।
ਉਹਦੇ ਨਾਲ ਕੀ ਆ, ਨਾਲੇ ਤਾਂ ਆਪਣੇ ਜਿਹੜਾ ਪੌਂਡ ਦਾ ਅੰਦਰਲਾ ਵਾਤਾਵਰਨ ਆ ਉਹ ਸਹੀ ਰਹਿੰਦਾ, ਫੀਡ ਵੇਸਟ ਨਹੀਂ ਹੁੰਦੀ ਹੈਗੀ, ਅਤੇ ਉਹਦੇ ਨਾਲ ਆਪਾਂ ਨੂੰ ਫਿਸ਼ ਨੂੰ ਗਰੋਥ ਵੀ ਵਧੀਆ ਮਿਲਦੀ ਆ, ਅਤੇ ਇਹਦਾ ਨੁਕਸਾਨ ਨਹੀਂ, ਫਾਇਦਾ ਹੋ ਜਾਂਦਾ ਗਾ, ਓਵਰ ਫੀਡਿੰਗ ਨਹੀਂ ਹੁੰਦੀ ਹੈਗੀ।
ਉਹ ਸਹੀ ਰਹਿੰਦਾ। ਹਾਂਜੀ। ਠੀਕ ਹੈ ਬਾਈ। ਓਵਰ ਫੀਡਿੰਗ ਨਹੀਂ ਹੁੰਦੀ। ਅੱਛਾ, ਤੇ ਕਹਿੰਦੇ ਜਿਵੇਂ ਉਹ ਪੋਲਟਰੀ ਫਾਰਮ ਹੀ ਉੱਤੇ ਬਣਾ ਲੈਂਦੇ ਆ ਵੀ ਫੀਡ ਉੱਥੋਂ ਮਿਲਦੀ ਰਹੂ।
ਹਾਂਜੀ। ਨਹੀਂ, ਉਹ ਚਲੋ ਆਪੋ ਆਪਣਾ ਫਾਰਮਰਾਂ ਦਾ ਐਕਸਪੀਰੀਅੰਸ ਹੁੰਦਾ ਗਾ, ਜਾਂ ਉਹ ਆਪਦੇ ਇੱਕ ਨਜ਼ਰੀਏ ਨਾਲ ਕੰਮ ਕਰ ਰਹੇ ਨੇ।
ਹਾਂਜੀ।
ਆਪਾਂ ਉਹਨਾਂ ਦੇ ਕੰਮ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਉਹਨਾਂ ਦੀ ਸ਼ਲਾਘਾ ਕਰਦੇ, ਬਹੁਤ ਵਧੀਆ ਕੰਮ ਆ ਉਹਨਾਂ ਦਾ ਵੀ, ਕਿਉਂਕਿ ਉਹ ਲੰਮੇ ਸਮੇਂ ਤੋਂ ਬਹੁਤ ਫਾਰਮਰ ਕਰ ਰਹੇ ਨੇ।
ਹਾਂ। ਹਾਂਜੀ। ਹੂੰ ਹੂੰ।
ਪਰ ਕੁਛ ਆਪੋ ਆਪਣੇ ਫਾਰਮਰਾਂ ਦੀ ਸੋਚ ਹੁੰਦੀ ਆ। ਜਿਹੜੀ ਮੇਰੀ ਸੋਚ ਆ, ਤਾਂ ਮੈਂ ਉਹਨੂੰ ਇਹ ਸੋਚ ਕੇ ਕਹਿ ਰਿਹਾ ਵੀ ਆਪਾਂ ਪੋਲਟਰੀ ਫਾਰਮ ਉੱਪਰ ਪਾ ਕੇ ਪਹਿਲੇ ਨੰਬਰ ਤਾਂ ਉਹਦਾ ਇੱਕ ਬਜਟ ਵੱਧ ਜਾਂਦਾ ਗਾ, ਪਿੱਲਰ ਵਗੈਰਾ ਲਾ ਕੇ ਉਹਦੀ ਜਿਹੜੀ ਕੋਸਟ ਆ ਜਿਹੜੀ ਬਣਾਉਣ ਦੀ, ਉਹ ਜ਼ਿਆਦਾ ਹੋ ਜਾਂਦੀ ਹੈ ਕਿ ਹਰ ਇੱਕ ਫਾਰਮਰ ਨਹੀਂ ਅਫੋਰਡ ਕਰ ਸਕਦਾ ਉਹ ਚੀਜ਼ ਨੂੰ।
ਠੀਕ ਹੈ ਬਾਈ। ਹਾਂਜੀ।
ਦੂਸਰਾ ਨੰਬਰ, ਜੇ ਆਪਣੀ ਫਿਸ਼ ਨੂੰ ਕੋਈ ਮੱਛੀ ਨੂੰ ਦਿੱਕਤ ਆ ਰਹੀ ਹੈ, ਕੋਈ ਉਹਨੂੰ ਜੂੰ ਪੈ ਗਈ, ਕੋਈ ਬਿਮਾਰੀ ਆ ਗਈ, ਤਾਂ ਜਦੋਂ ਕੋਈ ਬਿਮਾਰੀ ਆ ਜਾਂਦੀ ਆ, ਪਹਿਲਾਂ ਆਪਾਂ ਖਾਣਾ ਪੀਣਾ ਬੰਦ ਕਰਦੇ ਹਾਂ।
ਠੀਕ ਆ, ਤਾਂ ਆਪਾਂ ਉਹਨੂੰ ਰੋਕ ਨਹੀਂ ਸਕਦੇ, ਪਰਮਾਨੈਂਟ ਬਿੱਠਾਂ ਡਿੱਗਦੀਆਂ ਰਹਿੰਦੀਆਂ ਨੇ, ਜਿਹੜੀ ਪੋਲਟਰੀ ਦੀ ਵੇਸਟ ਉਹ ਡਿੱਗਦੀ ਰਹਿੰਦੀ ਹੈ ਲਗਾਤਾਰ।
ਠੀਕ ਹੈ ਜੀ। ਹਾਂ, ਉਹਦੇ ਵਿੱਚ ਰੁਕਦਾ ਨਹੀਂ। ਹਾਂਜੀ ਹਾਂਜੀ।
ਨੰਬਰ 3 'ਤੇ ਵੀ ਜਦੋਂ ਆਪਾਂ ਇਹਨੂੰ ਜਾਲ ਨਾਲ ਫੜਦੇ ਹਾਂ ਤਾਂ ਉਹ ਸਾਰੀ ਨੀਚੇ ਇਕੱਠੀ ਹੋ ਜਾਂਦੀ ਆ ਆਪਾਂ ਨੂੰ ਫੜਨ ਦੇ ਵਿੱਚ।
ਉਹ ਫਾਰਮ ਦੇ ਥੱਲੇ ਆ ਜੂਗੀ।
ਜੇ ਹਾਂ, ਇਹ ਜਿਹੜਾ ਮੇਰਾ ਓਪੀਨੀਅਨ ਹੈ, ਜੋ ਮੈਂ ਸੋਚਦਾ ਗਾ ਆਪਣੀ ਸੋਚ ਨਾਲ ਵੀ ਹਾਂ ਵੀ ਇੱਦਾਂ ਮੈਨੂੰ ਇਹ ਚੀਜ਼ ਦਾ ਫਾਇਦਾ ਨੁਕਸਾਨ ਜਿਹੜਾ ਮੈਂ ਸੋਚਦਾ।
ਠੀਕ ਹੈ ਜੀ।
ਪਰ ਜਿਹੜੇ ਫਾਰਮਰ ਕਰ ਰਹੇ ਨੇ ਉਹਨਾਂ ਲਈ ਵਧੀਆ, ਉਹਨਾਂ ਨੂੰ ਸਹੀ ਪ੍ਰੋਫਿਟ ਆ ਰਿਹਾ ਅਤੇ ਉਹਨਾਂ ਦੀ ਸੋਚ ਆ ਉਹ ਵੀ ਵਧੀਆ।
ਹਾਂਜੀ। ਉਹ ਉਹਨਾਂ ਨੂੰ ਚਲੋ ਫੀਲ ਨਹੀਂ ਹੁੰਦੀ ਹੋਣੀ ਉਹ ਗੱਲ ਜੀ।
ਨਹੀਂ, ਉਹਨਾਂ ਨੂੰ ਵਧੀਆ ਲੱਗ ਰਿਹਾ, ਉਹਨਾਂ ਨੂੰ ਸਮੱਸਿਆਵਾਂ ਨਹੀਂ ਆਈਆਂ, ਕਿਉਂਕਿ ਮੈਂ ਹਜੇ ਉਹ ਚੀਜ਼ ਕਰੀ ਨਹੀਂ ਹੈਗੀ।
ਹਾਂ।
ਮੈਂ ਪਹਿਲਾਂ ਹੀ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਵੀ ਮਾੜਾ ਚੰਗਾ। ਉਹ ਕਰ ਰਹੇ ਨੇ ਬਹੁਤ ਵਧੀਆ, ਬਹੁਤ ਬਣਾ ਵੀ ਰਹੇ ਨੇ ਫਾਰਮਰ ਹੋਰ ਉੱਪਰ ਜਿਹੜਾ ਪੋਲਟਰੀ ਦਾ ਉੱਪਰ ਕਰ ਰਹੇ ਨੇ ਵੀ ਫਿਸ਼ ਦੀ ਜਿਹੜੀ ਫੀਡ ਦੀ ਉਹ ਆ ਵੀ ਘੱਟ ਜੇ, ਸਾਨੂੰ ਫੀਡ ਨਾ ਪਾਉਣੀ ਪਵੇ, ਵੇਸਟ 'ਤੇ ਮੱਛੀ ਆਪਣੀ ਪੈਦਾ ਹੋ ਜੇ, ਉਹਦੀ ਗਰੋਥ ਵਧੀਆ ਹੋ ਜੇ।
ਹਾਂਜੀ ਹਾਂਜੀ। ਹਾਂ। ਇੱਕ ਨਿੱਕੀ ਜਿਹੀ ਚੀਜ਼ ਹੋਰ ਦੇਖ ਰਿਹਾ ਬਾਈ ਮੈਂ, ਵੀ ਹੁਣ ਆਹ ਤੁਸੀਂ ਇੱਧਰਲਾ ਡੱਕ ਬਣਾਤਾ ਵੱਡਾ ਹਨਾ, ਤੇ ਇਹਨੂੰ ਬਰਾਬਰ ਤੇ ਕਿਉਂ ਨਹੀਂ ਵੰਡਿਆ, ਜਿਵੇਂ ਆਹ ਛੋਟਾ ਬਣਾਤਾ ਵਾਲਾ?
ਹਾਂਜੀ ਹਾਂਜੀ ਹਾਂਜੀ। ਇਹ ਇੱਕ ਕਾਮਯਾਬ ਫਾਰਮਰ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਵੀ ਆਪਾਂ ਨੂੰ ਆਪਣੇ ਫਾਰਮ ਦੇ ਵਿੱਚ ਜੇ ਤੁਸੀਂ ਆਪਣਾ ਬੱਚਾ ਤੁਹਾਡੇ ਕੋਲ ਪੈਦਾ ਹੋਊਗਾ, ਮਤਲਬ ਕਿ ਤੁਸੀਂ ਬੱਚਾ ਬਾਹਰੋਂ ਵੀ ਲਿਆਇਆ ਤਾਂ ਤੁਹਾਡੇ ਕੋਲ ਸਟਾਕ ਹੋਊਗਾ।
ਹਾਂਜੀ ਹਾਂਜੀ
ਜਦੋਂ ਤੁਸੀਂ ਵੱਡਾ ਮਾਲ ਕਢਾਤਾ ਤਾਂ ਤੁਹਾਡੇ ਕੋਲ ਨਾਲ ਦੂਸਰਾ ਪਾਉਣ ਦੇ ਵਿੱਚ ਦੁਬਾਰਾ ਪਾਉਣ ਨੂੰ ਸੀਡ ਤੁਹਾਡੇ ਕੋਲ ਅਵੇਲੇਬਲ ਹੋਵੇ।
ਹਾਂਜੀ।
ਕਈ ਵਾਰ ਮੌਕੇ 'ਤੇ ਨਹੀਂ ਮਿਲਦਾ ਜਾਂ ਕੁਛ ਨਸਲਾਂ ਬਰੀਡ ਮੌਕੇ 'ਤੇ ਨਹੀਂ ਕਰਦੀਆਂ, ਜੋ ਕੋਈ ਵੀ ਕਾਰਨ ਹੋ ਸਕਦਾ, ਤੁਹਾਡੇ ਕੋਲ ਫਾਰਮਿੰਗ ਦੇ ਵਿੱਚ ਆਪਣਾ ਬੱਚਾ ਸਟਾਕ ਹੋਣਾ ਚਾਹੀਦਾ ਗਾ ਗਾਹਾਂ ਵਾਲੇ ਸਾਲ ਵਾਸਤੇ।
ਠੀਕ ਹੈ ਬਾਈ, ਠੀਕ ਹੈ ਬਾਈ।
ਜਿਵੇਂ ਹੁਣ ਅਸੀਂ ਇਹਦੇ ਵਿੱਚ ਫਾਰਮਿੰਗ ਕੀਤੀ, ਇਸ ਵਾਰ ਮਾਲ ਕਢਾਤਾ ਵੱਡਾ, ਅਤੇ ਸਾਡੇ ਕੋਲ ਨਰਸਰੀ ਦੇ ਵਿੱਚ ਸੀਡ ਪਿਆ ਹੈਗਾ।
ਹੂੰ।
ਠੀਕ ਹੈ, ਇਹ ਨਰਸਰੀ ਆ ਆਪਣੀ, ਇਹਦੇ ਵਿੱਚ ਸਾਡੇ ਕੋਲ ਛੋਟਾ ਬੱਚਾ ਲਿਆ ਕੇ ਅਸੀਂ ਸਟਾਕ ਕਰ ਲੈਂਦੇ ਹਾਂ, ਜਾਂ ਸਪਾਨ ਲਿਆ ਕੇ ਉਹਨੂੰ ਸੁਕਾ ਕੇ ਅਸੀਂ ਸਪਾਨ ਲਿਆ ਕੇ ਉਹਨੂੰ ਅਸੀਂ ਰੱਖਦੇ ਹਾਂ।
ਅੱਛਾ, ਇਹ ਨਰਸਰੀ ਬਣਾ ਰੱਖੀ ਆਪਾਂ। ਠੀਕ ਹੈ ਬਾਈ। ਹੂੰ। ਹਾਂਜੀ
ਠੀਕ ਆ, ਉਹ ਉਸ ਤੋਂ ਬਾਅਦ ਫਿੰਗਰਲਿੰਗ ਹੋ ਜਾਂਦਾ ਸਾਈਜ਼, ਜਾਂ 60 ਗ੍ਰਾਮ 100 ਗ੍ਰਾਮ ਤੱਕ ਪੀਸ ਹੋ ਜਾਂਦਾ, ਇਹਦੇ ਵਿੱਚ ਰਹਿੰਦਾ।
ਹਾਂਜੀ ਹਾਂਜੀ
ਜਦੋਂ ਅਸੀਂ ਇੱਧਰੋਂ ਵੱਡਾ ਮਾਲ ਕਢਵਾਤਾ ਤਾਂ ਅਸੀਂ ਇੱਧਰੋਂ ਸ਼ਿਫਟ ਕਰਕੇ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ, ਸਾਡੀ ਨਰਸਰੀ ਚੋਂ ਹੀ ਅਸੀਂ ਇੱਧਰ ਸ਼ਿਫਟ ਕਰ ਦਾਂਗੇ।
ਹਾਂਜੀ।
ਤਾਂ ਹਾਂ, ਸਾਡੇ ਕੋਲੇ ਵੀ ਹਾਂ, ਨਹੀਂ ਆਪਾਂ ਕੀ ਕਰਾਂਗੇ ਫਿਰ ਬਾਹਰ ਬੱਚਾ ਲੈਣ ਜਾਵਾਂਗੇ ਵੀ ਕਿੱਥੋਂ ਮਿਲੂਗਾ, ਉਹਨੂੰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੀ ਕੀ ਕੁਆਲਿਟੀ ਆ।
ਹੂੰ, ਮੌਕੇ ਤੇ ਮਤਲਬ ਵੀ ਆਪਣੇ ਜਿਹੜੇ ਕੰਮ ਵਧਣੇ ਚਾਹੀਦੇ ਸੀ ਉਹ ਘਟ ਜਾਂਦੇ ਨੇ। ਹੂੰ। ਹਾਂ।
ਠੀਕ ਆ, ਤਾਂ ਇਹ ਆਪਣਾ ਖੁਦ ਦਾ ਬੱਚਾ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕੀ ਕੁਆਲਿਟੀ ਦਾ ਰੱਖਿਆ ਹੋਇਆ, ਆਪਾਂ ਆਪਦੀ ਗਿਣਤੀ ਮਿੰਤੀ ਕਰਕੇ ਉਹ ਬੱਚਾ ਦੂਜੇ ਵੱਡੇ ਪੌਂਡ 'ਚ ਸ਼ਿਫਟ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਨੂੰ ਇਹ ਚੀਜ਼ ਦੀ ਆਸਾਨੀ ਵੀ ਹੁੰਦੀ ਆ ਅਤੇ ਬੱਚਾ ਵੀ ਆਪਣਾ ਆਪਦਾ ਕੇਅਰ 'ਚ ਕੀ ਰੱਖਿਆ ਹੁੰਦਾ ਗਾ, ਵੀ ਪਤਾ ਆਪਾਂ ਨੂੰ ਕਿਹੜੀ ਨਸਲ ਆ, ਕਿਵੇਂ ਦਾ ਗਾ।
ਠੀਕ ਠੀਕ ਹੈ, ਠੀਕ ਹੈ ਬਾਈ। ਜਿਵੇਂ ਹੁਣ ਆਪਣਾ ਪੰਜ ਛੇ ਨਸਲਾਂ ਹੋ ਗਈਆਂ ਹਨਾ ਜੀ, ਤੇ ਅੱਛਾ ਫਿਰ ਜਿਹੜੀ ਮਾਰਕੀਟਿੰਗ ਹੈ, ਮਾਰਕੀਟਿੰਗ ਇੱਥੇ ਹੀ ਲੋਟ ਆ ਜਾਂਦੀ ਹੈ ਜਾਂ ਫਿਰ ਲੈ ਜਾਂਦੇ ਕਿਤੇ?
ਹਾਂਜੀ ਹਾਂਜੀ। ਮਾਰਕੀਟਿੰਗ ਨਹੀਂ, ਮਾਰਕੀਟਿੰਗ ਦਾ ਬਹੁਤ ਸੌਖੀ ਆ।
ਹਾਂਜੀ
ਜੇ ਆਪਾਂ ਦੂਸਰੀਆਂ ਜਿਵੇਂ ਖੇਤੀਬਾੜੀ ਦੇ ਦੇਖੀਏ, ਕੰਪੇਅਰ ਕਰੀਏ ਵੀ ਆਪਾਂ 6 ਮਹੀਨੇ ਫਸਲ ਪਾਲਦੇ ਹਾਂ, ਫਸਲ ਪਾਲਣ ਤੋਂ ਬਾਅਦ ਫਿਰ ਜਾ ਕੇ ਮੰਡੀਆਂ 'ਚ ਬੈਠਦੇ ਹਾਂ, ਠੀਕ ਹੈ, ਫਿਰ ਉਹਨੂੰ ਵੇਚਦੇ ਹਾਂ ਮੁਸ਼ਕਲ ਨਾਲ।
ਹਾਂਜੀ। ਹੂੰ ਹੂੰ।
ਤਾਂ ਇਹਦੇ ਵਿੱਚ ਇਹ ਨਹੀਂ ਹੈਗਾ, ਇਹਦੇ ਵਿੱਚ ਤੁਸੀਂ ਇੱਕ ਫੋਨ ਕਰਨਾ।
ਹਾਂ, ਇਹ ਤਾਂ ਹੁੰਦੀ ਆ ਬਾਈ।
ਪਹਿਲੀ ਗੱਲ ਤਾਂ ਤੁਹਾਨੂੰ ਫੋਨ ਪਾਰਟੀਆਂ ਆਪ ਹੀ ਬਹੁਤ ਕਰਦੀਆਂ ਰਹਿਣਗੀਆਂ ਵੀ ਅਸੀਂ ਕਦੋਂ ਆਈਏ, ਕਦੋਂ ਆਈਏ।
ਓਕੇ। ਠੀਕ ਹੈ ਜੀ।
ਤੁਹਾਡੇ ਕੋਲ ਮੱਛੀ ਲੈਣ ਵਾਲੇ ਇੰਨੇ ਹੋਣਗੇ ਵੀ ਤੁਸੀਂ ਆਪ ਖਿੱਚੋਗੇ ਵੀ ਨਹੀਂ ਹਜੇ ਨਹੀਂ ਮੈਂ ਸੇਲ ਕਰਨੀ, ਹਜੇ ਨਹੀਂ ਕਰਨੀ, ਇੰਨੇ ਜ਼ਿਆਦਾ ਫੋਨ ਆਉਂਦੇ ਨੇ।
ਹੂੰ। ਕਰਦੇ ਜਾ ਨਾਲੇ ਰੇਟ ਵੀ ਵਧੀਆ ਮਿਲ ਜਾਂਦਾ ਹੋਊਗਾ ਨਾ।
ਤੇ ਹਾਂ, ਇਹਦੇ ਵਿੱਚ ਠੀਕ ਆ, ਅੱਡੋ ਅੱਡੀ ਫਸਲ ਦੇ ਹਿਸਾਬ ਨਾਲ ਰੇਟ ਮਿਲ ਜਾਂਦੇ ਨੇ, ਵਧੀਆ ਰੇਟ ਮਿਲ ਜਾਂਦਾ।
ਵਾਲ ਵਾਲ ਨਹੀਂ ਨਾ
ਕਈ ਵਾਰ ਕਿ ਮਾਰਕੀਟ ਦੇ ਵਿੱਚ ਮੱਛੀ ਜ਼ਿਆਦਾ ਹੋ ਜਾਂਦੀ ਥੋੜ੍ਹਾ ਜਿਹਾ ਉਦੋਂ, ਪਰ 100 ਰੁਪਏ ਤੋਂ ਕਿੱਲੋ ਨਹੀਂ ਘਟਦਾ ਰੇਟ।
100 ਤੋਂ ਤਾਂ ਘਟਦਾ ਨਹੀਂ।
110, 100 ਤੋਂ ਤਾਂ ਘਟਦਾ ਹੀ ਨਹੀਂ, 100 ਤਾਂ ਰਹਿਣਾ ਹੀ ਰਹਿਣਾ, ਪਰ 110, 115, 120, 125, 130, 35 ਤੱਕ ਵੀ ਰੇਟ ਚੱਲ ਜਾਂਦਾ ਕਿੱਲੋ ਦਾ।
ਅੱਛਾ, ਇਹ ਇੱਕ ਗੱਲ ਹੋਰ ਆ ਬਾਈ ਨਿੱਕੀ ਜੀ, ਜਿਵੇਂ ਹੁਣ ਆਪਾਂ ਦੂਸਰੀ ਫਸਲ ਨੂੰ ਕੰਪੇਅਰ ਕਰਦੇ ਹਾਂ ਨਾਲ, ਜਿਵੇਂ ਤੁਸੀਂ ਕਹਿੰਦੇ ਵੀ ਵਧਾਉਣਾ ਬਾਣ, ਤਾਂ ਇਹ ਫਿਰ ਵੀ ਤੁਹਾਡਾ ਹੀ ਆ ਗਿਆ ਫਿਰ।
ਹਾਂਜੀ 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 ਹਾਂਜੀ
ਹੁਣ ਉੱਥੇ ਫਸਲ ਆਪਾਂ ਕਰ ਲਈ, ਉਹ ਫਸਲ ਨਾਲੋਂ ਤੇ ਇੱਧਰਲੀ ਫਸਲ ਨਾਲੋਂ ਕੋਈ ਇਹਦਾ ਫਰਕ ਕਿੰਨਾ ਕੁ ਪਿਆ ਹੈਗਾ ਤੁਹਾਨੂੰ?
ਹਾਂਜੀ।
ਇਨਕਮ 'ਚ ਪਿਆ ਜਾਂ ਵੀ ਖਪਾਈ 'ਚ ਪਿਆ ਹੈਗਾ?
ਦੇਖੋ ਜੀ, ਥੋੜ੍ਹਾ ਮੋਟਾ ਤਾਂ ਇਹ ਵੀ ਆ ਵੀ ਇੱਕ ਤਾਂ ਰਿਸਕ ਘੱਟ ਜਾਂਦਾ ਗਾ। ਜੇ ਮੰਨ ਕੇ ਚੱਲੋ ਵੀ ਹੁਣ ਕੱਲ੍ਹ ਦੀ ਗੱਲ ਹੀ ਆ, ਬੱਦਲਵਾਈ ਹੋ ਗਈ, ਫਸਲਾਂ ਪੱਕੀਆਂ ਪਈਆਂ ਨੇ, ਠੀਕ ਆ, ਥੋੜ੍ਹੇ ਦਿਨਾਂ ਤੱਕ ਕਣਕ ਸਰ੍ਹੋਂ ਆਈ ਪਈ ਆ, ਠੀਕ ਆ, ਤਾਂ ਜਿਹੜਾ ਕਿਸਾਨ ਹੁੰਦਾ ਉਹਨੇ 6 ਮਹੀਨੇ ਫਸਲ ਪਾਲ ਕੇ ਬਾਅਦ 'ਚ ਉਹਦੇ ਉੱਤੇ ਇੱਕ ਸਟਰੈਸ ਬਣ ਜਾਂਦਾ ਗਾ।
ਠੀਕ ਹੈ ਬਾਈ। ਹਾਂ, ਕੱਲ। ਹਾਂ ਹਾਂਜੀ। ਹੂੰ
ਜਦੋਂ ਉੱਪਰ ਨੂੰ ਆਸਮਾਨ ਕਣੀ ਦੇਖਦਾ ਵੀ ਬੜਾ ਮੌਸਮ ਖਰਾਬ ਹੋ ਗਿਆ, ਕੋਈ ਹਨੇਰੀ ਤੂਫਾਨ, ਗੜੇਮਾਰੀ, ਇਹਨਾਂ ਕਰਕੇ ਫਸਲਾਂ ਨੁਕਸਾਨ ਹੁੰਦਾ।
ਹੂੰ
ਇਹ ਫਿਸ਼ ਫਾਰਮਿੰਗ ਦੇ ਵਿੱਚ ਤੁਹਾਨੂੰ ਜਿਹੜੀ ਕੁਦਰਤੀ ਆਫਤਾਂ ਦਾ ਵੀ ਕੋਈ ਨੁਕਸਾਨ ਨਹੀਂ।
ਹੂੰ
ਇਹਦੇ ਉੱਤੇ ਤੁਹਾਨੂੰ ਕੋਈ ਝੱਖੜ ਆ ਜੇ, ਤੁਹਾਡਾ ਕੋਈ ਮੀਂਹ ਪਈ ਜਾਵੇ, ਠੀਕ ਹੈ, ਕੋਈ ਇਹੋ ਜਿਹੀ ਇਹਨੂੰ ਇਹ ਚੀਜ਼ ਦਾ ਕੋਈ ਇਫੈਕਟ ਨਹੀਂ ਜਿਵੇਂ ਦੂਜੀ ਫਸਲ ਨੂੰ। ਦੂਸਰੇ ਨੰਬਰ 'ਤੇ ਇਹਦੇ ਵਿੱਚ ਤੁਹਾਨੂੰ ਕੋਈ ਲੇਬਰ ਨਹੀਂ, ਜ਼ੀਰੋ ਵਰਕ ਆ। ਇੱਕ ਵਾਰ ਤੁਸੀਂ 1 ਘੰਟਾ ਡੇਲੀ ਜਿਹੜਾ ਬੰਦਾ ਆਪਦੇ ਫਾਰਮ ਵਾਸਤੇ ਕੱਢ ਸਕਦਾ, ਉਹ ਬਹੁਤ ਵਧੀਆ ਫਾਰਮਿੰਗ ਕਰ ਸਕਦਾ ਹੈਗਾ।
ਹੂੰ ਹੂੰ
ਇਹ ਨਹੀਂ ਹੈਗਾ ਵੀ ਤੁਹਾਨੂੰ ਡੇਲੀ ਵੀ ਸਾਰਾ ਦਿਨ ਇੱਥੇ ਬੈਠਣਾ ਪਊਗਾ, ਠੀਕ ਹੈ।
ਹਾਂਜੀ
ਇੱਕ ਵਾਰ ਫੀਡਿੰਗ ਕਰਨੀ ਆ, ਤੁਸੀਂ ਚੈੱਕ ਕਰਦੇ ਹੋ, ਧਿਆਨ ਦਿੰਦੇ ਹੋ ਤੁਸੀਂ, ਮੌਸਮ ਮਾੜਾ ਮੋਟਾ ਖਰਾਬ ਆ, ਕਈ ਵਾਰ ਆਕਸੀਜਨ ਦੀ ਕਮੀ ਆ, ਤਾਂ ਆਪਾਂ ਏਰੀਏਟਰ ਵਗੈਰਾ ਚਲਾ ਕੇ ਵੀ ਉਹਨਾਂ ਕੁ ਮੇਨਟੇਨ ਕਰਨਾ ਹੁੰਦਾ।
ਹਾਂਜੀ
ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਜਾ ਕੇ ਰੇਹਾਂ ਸਪਰੇਹਾਂ ਕਰਨੀਆਂ ਪੈਣਗੀਆਂ, ਢੋਲੀਆਂ ਚੱਕੀ ਫਿਰੋ ਜਾਂ ਲੇਬਰ ਕਟਾਈ ਵੇਲੇ ਵਢਾਈ ਵੇਲੇ, ਇੱਦਾਂ ਦਾ ਕੋਈ ਨਾ ਇਹਨੂੰ ਵਾਹ ਵਹਾਈ ਦੀ ਲੋੜ ਆ ਵੀ ਆਪਾਂ ਵਾਹਣ ਵਾਹੁਣਾ ਗਾ, ਫਿਰ ਬੀਜਣਾ ਗਾ, ਠੀਕ ਆ, ਫਿਰ ਉਹਨੂੰ ਫਸਲ ਵੱਢਣੀ ਆ।
ਹਾਂਜੀ।
ਇਹ ਚੀਜ਼ਾਂ ਤੋਂ ਬੰਦਾ ਮੁਕਤ ਹੋ ਜਾਂਦਾ।
ਹੂੰ
ਅਤੇ ਤੁਹਾਡੇ ਸਾਹਮਣੇ ਦੇਖੋ ਬੰਦਾ ਸੂਟ ਫੂਟ ਪਾ ਕੇ ਟੌਰ ਨਾਲ ਆਪਦਾ ਇੱਕ ਤਰ੍ਹਾਂ ਦਾ ਵੀ ਇੱਦਾਂ ਦਾ ਬਿਜ਼ਨਸ ਆ।
ਸਹੀ ਗੱਲ ਆ ਬਾਈ।
ਨਹੀਂ ਆਪਾਂ ਜ਼ਿਮੀਂਦਾਰ ਨੂੰ ਖੇਤ ਦੇ ਵਿੱਚ ਕੀ ਦੇਖਦੇ ਆ ਵੀ ਰੁਲਿਆ ਖੁਲਿਆ ਜਾਂ ਪੁਰਾਣੇ ਕੱਪੜੇ ਪਾਏ, ਹੈ ਨਾ, ਇੱਕ ਤਰ੍ਹਾਂ ਦਾ ਵੀ ਉਹ ਪੇਸ਼ਾ ਉੱਦਾਂ ਦਾ ਉਹ ਔਖਾ ਲੱਗਦਾ ਕਿਉਂਕਿ ਉਹ ਮਿੱਟੀ ਨਾਲ ਮਿੱਟੀ ਹੋਣਾ ਗਾ।
ਹਾਂ, ਉਹ ਬਸ ਔਖਾ ਜਿਹਾ ਹੈਗਾ ਕੰਮ। ਹਾਂਜੀ,
ਆਪਾਂ ਉਹ ਮਾੜਾ ਨਹੀਂ ਕਹਿੰਦੇ, ਉਹ ਵੀ ਦੇਖੋ ਆਪਾਂ ਇੱਥੇ ਤੱਕ ਉਹਨਾਂ ਚੀਜ਼ਾਂ ਕਰਕੇ ਆਏ ਹਾਂ ਅਤੇ ਉਹ ਚੀਜ਼ ਵੀ, ਪਰ ਉਹਦੇ ਕੰਪੇਅਰ ਇਹੀ ਕਹਿਣਾ ਮੈਂ ਵੀ ਉਹ ਵੀ ਬਹੁਤ ਵਧੀਆ ਖੇਤੀਬਾੜੀ ਬਹੁਤ ਵਧੀਆ ਕਿੱਤਾ ਹੈਗਾ ਜੇ ਬੰਦਾ ਤਰੀਕੇ ਨਾਲ ਕਰੇ।
ਜਮਾਂ ਸਹੀ ਬਾਈ। ਹਾਂਜੀ। ਹੂੰ
ਅਤੇ ਇਹਦੇ ਵਿੱਚ ਇਹ ਵੀ ਆ, ਜੇ ਆਪਾਂ ਨਾਲ ਨਾਲ ਖੇਤੀਬਾੜੀ ਕਰ ਰਹੇ ਹਾਂ ਤਾਂ ਉਹ ਤਾਂ ਉਦੋਂ ਵੀ ਵੱਧ ਬੈਨੀਫਿਟ ਆ ਵੀ ਜੇ ਆਪਾਂ ਇਹਦਾ ਫਿਸ਼ਰੀ ਦੇ ਵਿੱਚ ਜਿਹੜਾ ਆਪਾਂ ਪਾਣੀ ਪਾਉਣ ਦੇ ਵਿੱਚ ਇਹ 'ਚ ਪਾਈ ਜਾਂਦੇ ਹਾਂ, ਜੇ ਇਹ ਪਾਣੀ ਆਪਾਂ ਫਸਲ ਨੂੰ ਲਾਇਆ ਜਾਵੇ ਤਾਂ ਬਹੁਤ ਵਧੀਆ ਰਿਜ਼ਲਟ ਨੇ।
ਹੂੰ ਹਾਂ, ਠੀਕ ਹੈ ਜੀ।
ਐਕਸਪੈਰੀਮੈਂਟ ਕਰਕੇ ਦੇਖਿਆ, ਜਿਹੜੀ ਫਸਲ ਨੂੰ ਇਹਦਾ ਪਾਣੀ ਲੱਗਦਾ।
ਅੱਛਾ, ਇਹ ਜਦੋਂ ਖਾਲੀ ਕਰਨਾ ਮਤਲਬ ਇਹ ਆਪਾਂ?
ਖਾਲੀ ਕਰਨਾ ਨਹੀਂ, ਮੰਨ ਕੇ ਚੱਲੋ ਵੀ ਆਪਾਂ ਇਹਦੇ ਵਿੱਚ ਰੈਗੂਲਰ ਪਾਣੀ ਪਾਉਣੇ ਆ।
ਹਾਂਜੀ
ਜੇ ਆਪਾਂ ਨੂੰ ਇਹ 'ਚ ਤਾਂ ਪਾਣੀ ਪਾ ਰਹੇ ਹਾਂ ਆਪਾਂ ਨੂੰ ਫਸਲ ਵਾਸਤੇ ਚਾਹੀਦਾ ਸੀ, ਆਊਟਲੇਟ ਰੱਖੇ ਹੋਏ ਨੇ ਪਾਣੀ ਨਿਕਲਣ ਵਾਸਤੇ।
ਹਾਂ ਜੀ ਹਾਂ ਜੀ ਹਾਂ ਜੀ।
ਸਾਨੂੰ ਲੋੜ ਆ ਵੀ ਕਿਸੇ ਫਸਲ ਨੂੰ ਪਾਣੀ ਲਾਉਣਾ ਗਾ, ਇਹਦੇ 'ਚ ਅਸੀਂ ਤਾਜ਼ਾ ਪਾਵਾਂਗੇ, ਤਾਜ਼ਾ ਪਾਵਾਂਗੇ, ਫਿਸ਼ ਮੱਛੀ ਨੂੰ ਆਕਸੀਜਨ ਜ਼ਿਆਦਾ ਮਿਲੂਗੀ। ਜਿਹੜਾ ਇਹਦਾ ਪਾਣੀ ਹੋਊਗਾ ਅਸੀਂ ਫਸਲ ਨੂੰ ਲਾ ਦਿੰਦੇ ਹਾਂ, ਨਾਲੇ ਤਾਂ ਪਾਣੀ ਚੇਂਜ ਹੋ ਜਾਂਦਾ ਗਾ, ਮੱਛੀ ਨੂੰ ਬਿਮਾਰੀ ਠਮਾਰੀ ਦੀ ਦਿੱਕਤ ਨਹੀਂ ਆਉਂਦੀ, ਆਕਸੀਜਨ ਨਹੀਂ ਘਟਦੀ।
ਹੂੰ ਚੇਂਜ ਹੋ ਗਿਆ ਜੀ।
ਨਾਲੇ ਜਿਹੜਾ ਇਹਦਾ ਪਾਣੀ ਖਾਦ ਖੁਰਾਕ ਵਾਲਾ ਜਿਹੜਾ ਮੱਛੀ ਦਾ ਪਾਣੀ ਹੁੰਦਾ ਨਾ, ਬਹੁਤ ਜ਼ਿਆਦਾ ਖਾਦ ਖੁਰਾਕ ਹੁੰਦੀ ਇਹ 'ਚ।
ਹਾਂਜੀ। ਅੱਛਾ ਜੀ।
ਇਹ 'ਚ ਪਲੈਂਕਟਨ ਵਗੈਰਾ ਬਹੁਤਾ, ਗ੍ਰੀਨ ਜਿਹੜਾ ਹਰਾ ਪਾਣੀ ਹੈ, ਇਹ ਖੁਰਾਕ ਹੈ ਸਾਰੀ ਪਾਣੀ 'ਚ।
ਠੀਕ। ਜਿਵੇਂ ਹੁਣ ਪਾਣੀ ਹੈ ਹਨਾ, ਆਪਾਂ ਇੱਥੋਂ ਪੂਰਾ ਵਧੀਆ ਟਰਾਂਸਪੇਰੈਂਟ ਹੈ, ਇੱਥੋਂ ਦੀਂਦਾ ਤੇ ਹਰਾ ਰੰਗ ਇਹਦਾ। ਕਈਆਂ ਦੇ ਮੈਂ ਦੇਖਿਆ ਜਿਵੇਂ ਚਿੱਟਾ ਹੋਊਗਾ ਤੇ ਵਿੱਚ ਵਿੱਚ ਤਾਂ ਕਈ ਕਾਲਾ ਹੀ ਹੋਇਆ ਪਿਆ ਹੁੰਦਾ।
ਠੀਕ ਹੈ ਜੀ।
ਇਹਦਾ ਫਰਕ ਕੀ ਹੁੰਦਾ ਹੈਗਾ? ਇਹ ਊਂ ਪਾਣੀ ਦੇ ਬਾਣ ਦਾ ਫਰਕ ਹੈ ਜਾਂ?
ਇਹ ਤੁਹਾਨੂੰ ਨਹੀਂ, ਇਹਦੇ ਵਿੱਚ ਇਹ ਹੈ, ਜਿਹੜਾ ਪਾਣੀ ਦਾ ਬਿਲਕੁਲ ਵਾਈਟ ਹੋ ਗਿਆ, ਟਰਾਂਸਪੇਰੈਂਟ, ਉਹਦੇ ਵਿੱਚ ਤਾਂ ਸਮਝੋ ਤੁਹਾਡੇ ਉਹਦੇ ਵਿੱਚ ਖੁਰਾਕ ਨਹੀਂ ਹੈਗੀ ਮੱਛੀ ਦੇ ਖਾਣ ਯੋਗ, ਉਹ ਪਾਣੀ ਆ, ਸਾਫ਼ ਆ, ਉਹ ਟਰਾਂਸਪੇਰੈਂਟ ਹੋ ਗਿਆ।
ਹਾਂਜੀ। ਇਕੱਲਾ ਪਾਣੀ ਆ ਉਹ। ਠੀਕ ਹੈ ਜੀ। ਹਾਂਜੀ।
ਤੇ ਜਿਹੜਾ ਹੋ ਜਾਂਦਾ ਕਾਲਾ ਪਾਣੀ, ਉਹਦੇ ਵਿੱਚ ਇਹ ਸਮਝ ਲਓ ਵੀ ਤੁਹਾਡੇ ਮਤਲਬ ਕਿ ਪੌਣ ਦੇ ਨੀਚੇ ਤਲ ਤੇ ਵੀ ਜ਼ਿਆਦਾ ਗੰਦਗੀ ਹੋ ਗਈ ਜਾਂ ਜ਼ਿਆਦਾ ਗਾਰ ਹੋ ਗਈ, ਠੀਕ ਹੈ, ਇਹਨਾਂ ਚੀਜ਼ਾਂ ਕਰਕੇ ਜਿਹੜਾ ਪਾਣੀ ਖਰਾਬ ਹੋਣ ਲੱਗ ਜਾਂਦਾ।
ਹਾਂਜੀ। ਹੂੰ
ਜਿਹੜਾ ਖਰਾਬ ਪਾਣੀ ਹੋਊ, ਉਹਦਾ ਰੰਗ ਥੋੜ੍ਹਾ ਜਿਹਾ ਕੌਫੀ ਕਲਰ ਦਾ ਜਾਂ ਭੂਰਾ ਰੰਗ ਜਾਂ ਜ਼ਿਆਦਾ ਕਾਲਾ ਹੋ ਜਾਂਦਾ ਜਿਹੜਾ ਖਰਾਬ।
ਹੂੰ। ਠੀਕ ਹੈ ਜੀ।
ਅਸਲ ਜਿਹੜਾ ਸਹੀ ਪਾਣੀ ਆ, ਉਹ ਹਰਾ ਪਾਣੀ ਹੁੰਦਾ।
ਬਾਈ ਜੀ ਮਾੜਾ ਜਿਹਾ ਲਵੇ ਹੋ ਕੇ ਦਿਖਾ ਦਿਓ, ਜਿਹੜਾ ਆਹ ਸ਼ੇਡ ਦਾ ਪਾਣੀ ਹੁੰਦਾ ਗਾ ਹਰਾ, ਸਹੀ ਮੱਛੀ ਵਾਸਤੇ ਇਹ ਪਾਣੀ ਸਹੀ ਹੁੰਦਾ ਗਾ। ਤੇ ਇਹ ਅੱਛਾ ਬਾਈ ਕੁਦਰਤੀ ਐਂ ਹੋ ਜਾਂਦਾ ਹੈ ਜਾਂ ਕਰਨਾ ਪੈਂਦਾ?
ਨਹੀਂ, ਇਹਦੇ ਵਿੱਚ ਨਾ ਪਾਣੀ ਦੇ ਵਿੱਚ ਪਲੈਂਕਟਨ ਹੁੰਦੇ ਨੇ, ਜਿਹਨੂੰ ਆਪਾਂ ਪਲੈਂਕਟਨ ਕਹਿੰਦੇ, ਜਿਹਨੂੰ ਮੱਛੀ ਖਾਂਦੀ ਹੈ, ਇਹ ਮੱਛੀ ਦੀ ਖੁਰਾਕ ਆ ਪਲੈਂਕਟਨ, ਜਿਹਨੂੰ ਖੁਸ਼ ਹੋ ਕੇ ਕਹਿੰਦੇ ਨੇ ਵੀ ਵਧੀਆ ਫੀਡ ਆ ਜਿਹੜੀ ਬੰਦਾ ਪਸੰਦ ਕਰਦੇ ਖਾਣੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਉਹ ਆਪਾਂ ਦੂਜੀ ਫੀਡ ਪਾਉਣੇ ਉਹ ਵੀ ਖਾਂਦੀ ਆ, ਪਰ ਜਿਹਨੂੰ ਜ਼ਿਆਦਾ ਪਸੰਦ ਕਰਦੇ ਆ ਉਹ ਹੈਗੇ ਪਲੈਂਕਟਨ।
ਠੀਕ ਹੈ ਬਾਈ।
ਫਾਈਟਰ ਪਲੈਂਕਟਨ ਹੁੰਦੇ ਕਿ ਜੂ ਪਲੈਂਕਟਨ ਹੁੰਦੇ ਨੇ ਪਾਣੀ 'ਚ।
ਠੀਕ ਹੈ ਜੀ।
ਉਹਨਾਂ ਨੂੰ ਬਣਾਉਣ ਵਾਸਤੇ ਆਪਾਂ ਇੱਕ ਡਰੰਮ ਦੇ ਵਿੱਚ ਘੋਲ ਤਿਆਰ ਕਰਦੇ ਹਾਂ, ਠੀਕ ਹੈ।
ਠੀਕ ਹੈ ਬਾਈ।
200 ਲੀਟਰ ਦੇ ਡਰੰਮ ਦੇ ਵਿੱਚ 10 ਕਿੱਲੋ ਆਪਾਂ ਰਾਈਸ ਬਰਾਨ, ਜਿਹਨੂੰ DOC ਕਹਿੰਦੇ ਨੇ, ਚੌਲਾਂ ਦੀ ਪੋਲਿਸ਼, ਅਤੇ 10 ਕਿੱਲੋ ਉਹਦੇ ਵਿੱਚ ਆਪਾਂ ਸਰ੍ਹੋਂ ਦੀ ਖਲ,
ਠੀਕ ਹੈ ਜੀ। ਠੀਕ ਹੈ ਜੀ। 10 ਕਿੱਲੋ ਸਰੋਂ ਦੀ ਕਰੋ।
ਠੀਕ ਆ। ਉਹਦੇ ਵਿੱਚ 5 ਕਿੱਲੋ ਚਾਹੇ ਗੁੜ ਲੈ ਲਓ, ਚਾਹੇ ਗੁੜ ਦਾ ਸੀਰਾ ਲੈ ਲਓ, ਗੁੜ ਦੀ ਵੇਸਟ, ਜਿਹੜਾ ਕਾਰਬਨ ਸੋਰਸ ਹੋਵੇ।
ਹੂੰ ਹੂੰ। ਠੀਕ ਹੈ ਜੀ। ਹਾਂਜੀ।
ਕਾਰਬਨ ਸੋਰਸ ਨਾਲ ਪਲੈਂਕਟਨ ਜਿਹੜੇ ਗਰੋ ਕਰਦੇ ਨੇ ਵੀ ਅੱਗੇ ਵੱਧਦੇ ਨੇ ਹੋਰ।
ਠੀਕ।
ਅਤੇ ਉਹ ਚੀਜ਼ਾਂ ਨੂੰ ਉਹਦੇ ਵਿੱਚ ਇੱਕ ਆਪਾਂ ਦਾਰੂ ਬਣਾਉਣ ਵੇਲੇ ਜਿਹੜਾ ਮਸਾਲਾ ਯੂਜ਼ ਕਰਦੇ ਹਾਂ, ਈਸਟ, ਠੀਕ ਆ, 100 ਗ੍ਰਾਮ, 50-100 ਗ੍ਰਾਮ ਉਹ ਪਾ ਦਿਓ ਉਹਦੇ ਵਿੱਚ, ਅਤੇ ਇਹਨੂੰ ਘੋਲ ਕੇ ਚੰਗੀ ਤਰ੍ਹਾਂ ਇਹਨੂੰ ਰੱਖ ਦਿਓ 2-3 ਦਿਨਾਂ ਵਾਸਤੇ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਜਿਵੇਂ ਦਾਰੂ ਚੱਲਦੀ ਇਹ ਚੱਲੂਗਾ।
ਅੱਛਾ ਚੱਲੂ, ਠੀਕ ਹੈ ਜੀ।
ਚੱਲਣ ਤੋਂ ਬਾਅਦ ਵੀ ਜਦੋਂ ਖੜ੍ਹ ਜੂ ਤੋਂ ਬਾਅਦ ਤੁਸੀਂ ਇਹਦਾ ਇੱਕ ਜਗ੍ਹਾ ਵੀ ਪਾ ਸਕਦੇ ਹੋ, ਛਿੜਕਾਅ ਵੀ ਕਰ ਸਕਦੇ ਹੋ।
ਹੂੰ ਹੂੰ।
ਜਦੋਂ ਇਹ ਜਾਊਗਾ ਤਾਂ ਜਿਹੜੇ ਪਲੈਂਕਟਨ ਨੇ, ਜਿਹੜੀ ਮੱਛੀ ਖਾਂਦੀ ਆ, ਇਹ ਜਿਹੜੀ ਘੋਲ ਤਿਆਰ ਕਰਦੇ ਹਾਂ ਆਪਾਂ, ਇਹ ਘੋਲ ਉਹ ਪਲੈਂਕਟਨਾਂ ਦੀ ਖੁਰਾਕ ਆ।
ਠੀਕ ਹੈ ਜੀ।
ਇਹਨੂੰ ਖਾ ਕੇ ਉਹ ਪਲੈਂਕਟਨ ਵੱਧਦੇ ਨੇ, ਉਹਨਾਂ ਨੂੰ ਮੱਛੀ ਖਾਂਦੀ ਆ।
ਉਹਨਾਂ ਨੂੰ ਕਹਾ ਮੱਛੀ ਖਾਊ।
ਅਤੇ ਜਦੋਂ ਪਲੈਂਕਟਨ ਵੱਧ ਜਾਂਦੇ ਨੇ ਤਾਂ ਜਦੋਂ ਜ਼ਿਆਦਾ ਹੋ ਜਾਂਦੇ ਨੇ ਉਦੋਂ ਜ਼ਿਆਦਾ ਹਰਾ ਗੂੜਾ ਰੰਗ ਹੋ ਜਾਂਦਾ, ਜਦੋਂ ਘੱਟ ਜਾਂਦੇ ਨੇ ਘੱਟ ਜਾਂਦਾ, ਜਦੋਂ ਖਤਮ ਹੋ ਜਾਂਦੇ ਨੇ ਫੇਰ ਟਰਾਂਸਪੇਰੈਂਟ ਹੋ ਜਾਂਦਾ।
ਠੀਕ ਹੈ ਜੀ। ਹੂੰ। ਹਾਂਜੀ। ਫੇਰ ਟਰਾਂਸਪੇਰੈਂਟ। ਇਹ ਮੇਨਟੇਨ ਕਰਕੇ ਰੱਖਣਾ ਪੈਂਦਾ, ਮਤਲਬ ਜ਼ਿਆਦਾ ਵੀ ਨਹੀਂ ਕਰ ਸਕਦੇ ਆਪਾਂ ਇਹਨੂੰ,
ਹਾਂ, ਇਹ ਆਪਾਂ ਅਸੀਂ ਉਹ ਨਹੀਂ ਜ਼ਿਆਦਾ ਕਰ ਸਕਦੇ ਹਾਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਉਹਦਾ।
ਪਰ ਠੰਡ ਦੇ ਵਿੱਚ ਜਦੋਂ ਦੇਖਿਆ ਨਾ ਤੁਸੀਂ ਉੱਪਰ ਇੱਕ ਲੇਅਰ।
ਬਣ ਜਾਂਦੀ ਝੱਗ ਜੀ ਹਰੇ ਰੰਗ ਦੀ, ਤੁਸੀਂ ਟੋਭਿਆਂ 'ਤੇ ਦੇਖੀ ਹੋਊ, ਕਿਉਂਕਿ ਇਹਨੂੰ ਨਾਲ ਨਾਲ ਧੁੱਪ ਚਾਹੀਦੀ ਆ।
ਹਾਂ ਹਾਂ, ਝੱਗ ਜੀ ਬਣ ਜਾਂਦੀ ਹੈ, ਟੋਬਿਆਂ ਤੇ ਦੇਖਦੇ ਹਾਂ ਆਪਾਂ ਅਕਸਰ।
ਜਦੋਂ ਧੁੱਪ ਮਿਲਦੀ ਆ ਤਾਂ ਉਹਦੇ ਨਾਲ ਇਹ ਗਰੋ ਹੁੰਦੇ ਨੇ, ਕਿਉਂਕਿ ਆਕਸੀਜਨ ਹਰ ਇੱਕ ਚੀਜ਼ ਨੂੰ ਚਾਹੀਦੀ ਹੁੰਦੀ ਆ ਵਧਣ ਵਾਸਤੇ।
ਹਾਂਜੀ, ਠੀਕ।
ਜਦੋਂ ਧੁੱਪ ਨਹੀਂ ਨਿਕਲਦੀ, ਠੰਡ ਹੁੰਦੀ ਆ, ਤਾਂ ਉਹ ਕ੍ਰੈਸ਼ ਹੋ ਜਾਂਦੇ ਨੇ। ਕ੍ਰੈਸ਼ ਹੋ ਕੇ
ਇੱਕ ਜਿਵੇਂ ਤੁਸੀਂ ਸਿਆਲ 'ਚ ਕਹਿੰਦੇ ਸੀ ਬਾਈ, ਸਿਆਲ 'ਚ ਵੀ ਸਾਡਾ ਖਰਚਾ ਹੀ ਨਹੀਂ ਕੋਈ।
ਉਹ ਮਤਲਬ ਕਿ ਸਿਆਲ ਦੇ ਵਿੱਚ ਫੀਡ ਖਾਣੋਂ ਹਟ ਜਾਂਦੀ ਆ, ਕਿਉਂਕਿ ਫੀਡ ਮੱਛੀ ਉਦੋਂ ਖਾਂਦੀ ਆ ਜਦੋਂ ਉਹਨੂੰ ਪ੍ਰੋਪਰ ਮਾਤਰਾ ਦੇ ਵਿੱਚ ਧੁੱਪ ਅਤੇ ਹੀਟ ਹੁੰਦੀ ਆ, ਪਾਣੀ ਥੋੜ੍ਹਾ ਨਿੱਘਾ ਹੁੰਦਾ ਗਾ, ਵੀ ਠੰਡਾ ਜ਼ਿਆਦਾ ਨਹੀਂ ਹੁੰਦਾ, ਤਾਂ ਇਹਦੀ ਬਾਡੀ ਐਕਟਿਵ ਹੁੰਦੀ ਆ, ਤਾਂ ਇਹ ਭੱਜੂਗੀ, ਘੁੰਮੂ ਫਿਰੂਗੀ, ਤਾਂ ਇਹਨੂੰ ਭੁੱਖ ਲੱਗੂਗੀ, ਤਾਂ ਡਾਈਜੈਸਟ ਹੋਊ।
ਠੀਕ ਹੈ ਜੀ। ਹਾਂ,
ਇਹਨੂੰ ਆਕਸੀਜਨ ਚਾਹੀਦੀ ਪਚਾਉਣ ਵਾਸਤੇ।
ਠੀਕ ਹੈ ਬਾਈ।
ਹੁਣ ਜਦੋਂ ਧੁੱਪ ਨਹੀਂ ਨਿਕਲਦੀ, ਉਦੋਂ ਆਕਸੀਜਨ ਪਾਣੀ 'ਚ ਬਣਦੀ ਨਹੀਂ, ਅਤੇ ਆਕਸੀਜਨ ਨਹੀਂ ਪਾਣੀ ਬਣਦੀ ਹੈਗੀ, ਫਿਰ ਇਹ ਖਾਣਾ ਬੰਦ ਕਰ ਦਿੰਦੀ ਹੈ, ਕਿਉਂਕਿ ਇਹਨੂੰ ਫਿਰ ਇਹਦਾ ਸਾਹ ਔਖਾ ਹੋਊਗਾ ਜੇ ਖਾਊਗੀ ਤਾਂ ਪਚਾਉਣ ਵਾਸਤੇ ਆਕਸੀਜਨ ਚਾਹੀਦੀ ਹੈ।
ਹਾਂ ਹਾਂ, ਹਾਂਜੀ
ਤਾਂ ਕਰਕੇ ਜੇ ਆਪਾਂ ਫਿਰ ਵੀ ਫੀਡ ਪਾਉਂਦੇ ਰਹਾਂਗੇ ਵੀ ਕੀ ਪਤਾ ਵਧੂਗੀ, ਤਾਂ ਉਹ ਫੀਡ ਆਪਣੇ ਸਟੋਰ ਹੋ ਕੇ ਉਹਦੇ ਨਾਲ ਕੀ ਉਹ ਅਮੋਨੀਆ ਗੈਸ ਬਣ ਜੂਗੀ, ਜਿਹਦੇ ਨਾਲ ਆਪਣੀ ਮੱਛੀ ਸਟਰੈਸ 'ਚ ਆ ਕੇ ਉੱਪਰ ਆ ਜੂ, ਤਰਨ ਲੱਗ ਜੂਗੀ, ਡੈੱਡ ਹੋ ਜੂ।
ਹਾਂਜੀ, ਠੀਕ ਹੈ ਜੀ।
ਤਾਂ ਕਰਕੇ ਸਰਦੀ ਦੇ ਵਿੱਚ ਇਹਨੂੰ ਫੀਡ ਰੋਕਣੀ ਪੈਂਦੀ ਆ, ਅਤੇ ਜ਼ਿਆਦਾ ਠੰਡ ਹੋ ਜਾਂਦੀ ਜਦੋਂ, ਜਾਂ ਧੁੰਦ ਵਗੈਰਾ ਪੈਂਦੀ ਆ, ਬਿਲਕੁਲ ਜ਼ਿਆਦਾ ਕਹਿ ਦਿੰਦੇ ਆਪਾਂ ਠੰਡ, ਤਾਂ ਉਹਦੇ ਵਿੱਚ ਹਲਕਾ ਹਲਕਾ ਤਾਜ਼ਾ ਪਾਣੀ ਵੀ ਚਲਾਉਣਾ ਪੈਂਦਾ ਮੱਛੀ ਨੂੰ ਬਚਾਉਣ ਵਾਸਤੇ।
ਬਸ ਠੀਕ ਹੈ ਜੀ। ਹਾਂਜੀ, ਹੂੰ ਹੂੰ,
ਅਤੇ ਵੀ ਏਰੀਏਟਰ ਦੀ ਵਰਤੋਂ, ਜਿਵੇਂ ਆਪਣੇ ਏਰੀਏਟਰ ਹੈਗਾ ਗਾ, ਹੁਣ ਧੁੱਪ ਆ ਜਦੋਂ ਕਈ ਵਾਰ ਬੱਦਲਵਾਈ ਦਾ ਟਾਈਮ ਹੁੰਦਾ, ਇਹਨੂੰ ਆਕਸੀਜਨ ਵਾਸਤੇ ਏਰੀਏਟਰ ਵੀ ਚਲਾਉਣੇ ਆ।
ਹਾਂਜੀ ਹਾਂਜੀ ਹਾਂਜੀ। ਤੇ ਗਰਮੀ 'ਚ ਬਈ ਮਤਲਬ ਪਾਣੀ ਕੈ ਕੁ ਵਾਰੀ ਚੇਂਜ ਕਰ ਦਿੰਦੇ ਹੋ ਫਿਰ?
ਚੇਂਜ ਕਰਨ ਦੀ ਲੋੜ ਹੀ ਨਹੀਂ, ਬਸ ਇਹਦੇ ਵਿੱਚ ਐਡ ਕਰੀ ਜਾਂਦੇ, ਜਿੰਨਾ ਘਟਦਾ ਉਨਾ ਐਡ ਕਰਦੇ ਨੇ ਇਹਦੇ ਵਿੱਚ, ਜਿੰਨਾ ਘਟ ਗਿਆ ਉਨਾ ਪੈ ਜਾਂਦਾ।
ਠੀਕ ਹੈ ਜੀ, ਜਿੰਨਾ ਘੱਟ ਗਿਆ ਪਾ ਦਿੰਦੇ ਹੋ ਬਸ।
ਅਤੇ ਗਰਮੀ ਦੇ ਵਿੱਚ ਤਾਂ ਆਕਸੀਜਨ ਧੁੱਪ ਨਾਲ ਊਈਂ ਵਾਧੂ ਬਣ ਜਾਂਦੀ ਆ।
ਠੀਕ। ਹੂੰ ਹੂੰ,
ਠੀਕ ਆ, ਹੁਣ ਬਹੁਤ ਫਾਰਮਰ ਯੂਜ਼ ਕਰਦੇ ਨੇ, ਜਿਵੇਂ ਸਰਦੀ 'ਚ ਆਕਸੀਜਨ ਦੀਆਂ ਗੋਲੀਆਂ ਵੀ ਆਉਂਦੀਆਂ ਨੇ ਇੱਕ, ਉਹ ਪਾ ਦਿੰਦੇ ਨੇ।
ਅੱਛਾ ਜੀ, ਉਹ ਛੱਡ ਦਿੰਦੇ ਨੇ
ਅਤੇ ਪਰ ਇਹਦੇ ਨਾਲ ਐਂ ਵੀ ਤਾਜ਼ਾ ਪਾਣੀ ਪਾਈ ਚੱਲੋ ਅਤੇ ਏਰੀਏਟਰ ਚਲਾ ਦਿਓ, ਸਵੇਰੇ ਘੰਟਾ 2 ਘੰਟੇ ਸ਼ਾਮ ਨੂੰ ਚਲਾ ਦਿਓ, ਜਦੋਂ ਪਤਾ ਵੀ ਟੈਂਪਰੇਚਰ ਡਾਊਨ ਹੁੰਦਾ, ਇਹਦੇ ਨਾਲ ਮੱਛੀ ਸਰਵਾਈਵ ਕਰ ਜਾਂਦੀ ਹੈ।
ਬਸ, ਵੀ ਇਹ ਸਹੀ ਹੈ। ਹਾਂਜੀ,
ਕੋਈ ਐਡੀ
ਠੀਕ ਹੈ ਬਾਈ। ਮਤਲਬ ਕੁੱਲ ਮਿਲਾ ਕੇ ਵੀ ਜੇ ਆਪਾਂ ਦੂਸਰੀ ਫਸਲ ਨਾਲ ਦੇਖਦੇ ਆ ਨਾ, ਵੀ ਸਟਰੈਸ ਵਾਲਾ ਕੰਮ ਨਹੀਂ, ਵੀ ਆਰਾਮ ਨਾਲ ਬੰਦਾ ਹੈਂਡਲ ਕਰ ਸਕਦਾ ਵਾ।
ਵੀ ਬਾਹਲਾ ਕੋਈ ਸਟਰੈਸ ਵਾਲਾ ਕੰਮ ਨਹੀਂ ਹੈਗਾ। ਨਹੀਂ ਨਹੀਂ ਨਹੀਂ, ਹਾਂ, ਆਰਾਮ ਨਾਲ ਕਰ ਸਕਦਾ, ਕੋਈ ਡੇਲੀ ਦਾ ਕੰਮ ਨਹੀਂ ਵੀ ਰੂਟੀਨ ਦੇ ਵਿੱਚ ਹੀ ਕੰਮ ਕਰਨਾ ਗਾ।
ਠੀਕ। ਹਾਂ।
ਜੋ ਸੇਲ ਕਰਨੀ ਆ, ਤੁਸੀਂ ਆ ਕੇ ਬੈਠੋ ਟੌਰ ਨਾਲ, ਕੰਡਾ ਹੋਊਗਾ, ਉਹਨਾਂ ਨੇ ਫੜਨੀ ਆ, ਜਾਲ ਮਾਰ ਕੇ ਤੁਹਾਡੇ ਸਾਹਮਣੇ ਵੇਟ ਕਰਕੇ ਜੋ ਰੇਟ ਤੁਸੀਂ ਕਰ ਲਿਆ ਫੋਨ 'ਤੇ, ਉਹ ਰੇਟ ਦੇ ਹਿਸਾਬ ਨਾਲ ਤੁਹਾਨੂੰ ਨਗਦ ਪੇਮੈਂਟ ਦੇ ਜਾਣਗੇ।
ਹੂੰ ਹਾਂ,
ਕੋਈ ਇਹ ਨਹੀਂ ਹੈਗਾ ਵੀ ਅਸੀਂ ਕੱਲ੍ਹ ਨੂੰ ਦੇਵਾਂਗੇ ਜਾਂ 15 ਦਿਨ ਠਹਿਰ ਕੇ ਜਾਂ ਵੇਚ ਕੇ ਦੇਵਾਂਗੇ ਵੀ ਜਾਂ ਤੁਹਾਡੇ ਖਾਤੇ 'ਚ ਆਊਗੀ ਨਾ, ਉਸੇ ਟਾਈਮ ਤੁਹਾਨੂੰ ਕੈਸ਼ ਪੇਮੈਂਟ।
ਨਗਦ ਪੇਮੈਂਟ। ਹਾਂ ਹਾਂ, ਖੇਤੋਂ ਆ ਕੇ ਆਪੇ ਲੈ ਜਾਣਾ ਉਹਨਾਂ ਨੇ।
ਹਾਂ, ਇੱਥੋਂ ਆ ਕੇ ਉਹਨਾਂ ਨੇ ਆਪ ਹੀ ਲੈ ਕੇ ਜਾਣੀ, ਆਪਾਂ ਫੜਨੀ ਵੀ ਨਹੀਂ, ਉਹਨਾਂ ਨੇ ਆਪ ਹੀ ਫੜਨੀ ਆ, ਸਾਰਾ ਕੁਛ ਆਪ ਹੀ ਕਰਨਾ।
ਹਾਂ, ਠੀਕ ਹੈ, ਠੀਕ ਹੈ ਜੀ। ਇੱਕ ਬਾਈ ਜਿਹੜੀ ਜੂੰ ਦੀ ਬਿਮਾਰੀ ਕਹਿੰਦੇ ਹੁੰਦੇ ਆ, ਉਹ ਕੀ ਆ ਅਸਲ 'ਚ?
ਹਾਂਜੀ ਹਾਂਜੀ, ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ, ਦੇਖੋ ਜਿਵੇਂ ਆ ਫਿਸ਼ ਦੇ ਉੱਪਰ ਦਿਖ ਰਹੀ ਹੈ ਤੁਹਾਨੂੰ, ਠੀਕ ਹੈ, ਇਹਦੀ ਸਕਿਨ ਦੇ ਵਿੱਚ ਬਿਲਕੁਲ ਇੱਦਾਂ ਦਾ ਇੱਕ ਜੀਵ ਆ ਜਿਹੜਾ ਇਹਦੇ ਸਕਿਨ ਦੇ ਉੱਪਰ ਲੱਗ ਜਾਂਦਾ ਗਾ, ਉਹ ਇਹਦਾ ਸਾਰਾ ਬਲੱਡ ਚੂਸਦਾ ਗਾ, ਠੀਕ ਹੈ, ਅਤੇ ਉਹਨੂੰ ਆਪਾਂ ਜੂੰ ਕਹਿ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ।
ਆਹ ਦੇਖੋ ਇਹ, ਹਾਂ, ਇਹ ਜੂੰ ਹੁੰਦੀ ਹੈ, ਇਹਦੀ ਸਕਿਨ ਦੇ ਉੱਪਰ ਲੱਗ ਜਾਂਦੀ ਹੈ।
ਅੱਛਾ, ਆ ਜੂੰ ਦੀ ਬਿਮਾਰੀ ਹੈ ਜੀ, ਇਹਦੀ ਸਕਿਨ ਤੇ ਲੱਗ ਜਾਂਦੀ ਹੈਗੀ।
ਹਾਂਜੀ, ਇਹਦੇ ਟਰੀਟਮੈਂਟ ਨੇ, ਮੈਡੀਸਨ ਪੈ ਜਾਂਦੀ ਆ ਅਤੇ ਠੀਕ ਹੋ ਜਾਂਦੀ, ਕੋਈ ਬਾਹਲਾ ਵੱਡਾ ਇਸ਼ੂ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਹੁਣ ਜੇ ਤੁਹਾਡੇ ਕੋਲੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਕਨਸੈਪਟ ਹੋਵੇ, ਸਾਨੂੰ ਕਮੈਂਟਾਂ ਦੇ ਨੀਚੇ ਤੁਸੀਂ ਦੱਸ ਕੇ ਵੀਡੀਓ ਕਰਵਾ ਸਕਦੇ ਹੋ। ਤੇ ਅੱਜ ਦਾ ਕਨਸੈਪਟ ਸਾਡਾ ਕਿਵੇਂ ਲੱਗਿਆ, ਜਾਣਕਾਰੀ ਕਿਵੇਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਦੇ ਰਿਹਾ ਕਰੋ, ਸ਼ੇਅਰ ਕਰਦੇ ਰਹੋ। ਧੰਨਵਾਦ ਜੀ।